ਅੱਛਾ, ਆ ਗਈ ਬਈ। 21 ਸੈਕਿੰਡ 63 ਪੁਆਇੰਟ ਆ ਬਾਈ ਜੀ ਸਮਾਂ, 21 ਸੈਕਿੰਡ 63 ਪੁਆਇੰਟ ਬਾਈ ਜੀ। ਇਹ ਬਾਈ ਜੀ ਆਪਣੇ ਵੱਲ ਭੁਪਿੰਦਰ ਸਿੰਘ ਜੀ ਗਰੇਵਾਲ ਰਾਏਕੋਟ, ਅਮਨਾ ਰਾਏਕੋਟ, ਗੋਰਾ ਜਲਾਲ ਦੀ ਆਲ, ਤੇ ਪਰਲੇ ਪਾਸੇ ਮਨਜਿੰਦਰ ਪਹੀੜ, ਅਨੂਪ ਬੇਗੋਵਾਲ, ਬਿੰਦਰ ਢੋਡੇ, ਧੱਤ ਪਹੀੜ, ਸੋਢੀ ਢਾਡਾ, ਰਾਣਾ ਢਾਡਾ, ਜਿਹੜਾ ਪਰਲੇ ਪਾਸੇ ਬੱਚਾ ਭੱਜ ਗਿਆ।
ਛੋਟਾ ਭਾਈ, ਛੋਟਾ ਭਾਈ।